ਇਸ ਕਰਕੇ BBMB ਇੱਕ ਸਫੈਦ ਹਾਥੀ ਹੈ 60% BBMB ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ BBMB ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ ਹਰਿਆਣਾ ਚਲਾ ਜਾਵੇ ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ ਹਰਿਆਣਾ ਪਾਰਟੀ ਬਣ ਸਕਦਾ BBMB ਕਿਵੇਂ ਪਾਰਟੀ ਬਣ ਸਕਦੀ ਹੈ ਸਰ ਜਦੋਂ ਚਾਰ ਰੰਗ ਜਾਂਦੀ ਸਾਂਝੀ ਹੈ ਉਹ ਉਹ ਪਾਰਟੀ ਕਿ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ ਔਰ ਜਿਹੜਾ ਵਕੀਲ ਕੀਤਾ ਉਹਦਾ 60% ਪੈਸੇ ਅਸੀਂ ਦੇ ਰਹੇ ਆ ਮੰਨ ਲਾ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ ਮੇਰੇ ਚੀਫ ਸੈਕਟਰੀ ਖਿਲਾਫ ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕਨਟੈਂਪਟ ਪਾ ਰਹੇ ਨੇ ਤੇ ਉਹ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ 60% ਅਸੀਂ ਕਿਉਂ ਪੈਸੇ ਦੇ ਜੰਨੇ ਫਿਰ ਜੀ ਅਸੀਂ ਪੈਸੇ ਬੰਦ ਕਰਤੇ ਸੀ ਉਹਨਾਂ ਦੇ ਅਹੀਂ ਦਿੰਦੇ ਕਰ ਲਓ ਕੀ ਕਰਨਾ ਸਾਡਾ ਇਹ ਗੱਲਾਂ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ 60% ਪੈਸਾ ਆਪਾਂ ਦੇ ਰਹੇ ਆ ਕਿਉਂ ਦੇ ਰਹੇ ਆ ਆਪਣੇ ਵਿਰੁੱਧੀ ਨੇ ਉਹ ਬੰਦੇ ਔਰ ਇਹ ਖਤਮ ਕਰੋ ਬੀਬੀਐਮਪੀ ਨੂੰ ਹੁਣ ਕਹਿੰਦੇ ਸੀਆਈਐਸਫ ਸੀਆਈਐਸਫ ਦਾ 97000 ਰੁਪਇਆ ਪਰ ਹੈਡ ਇੱਕ ਸਿਪਾਈ ਦਾ ਮੈਂ ਕੋਈ ਲਿਫਟੇ ਨਹੀਂ ਬੋਲ ਰਿਹਾ ਜੀ ਮੈਂ ਤਾਂ ਬੋਲ ਮੇਰੇ ਮੇਰੇ ਨੇ ਟਿਪਸ ਤੇ ਪਿਆ ਸਾਢੇ 7 ਕਰੋੜ ਦਾ ਪਹਿਲੀ ਬਿੱਲ ਭੇਜਤਾ ਜੀ ਕਹਿੰਦੇ ਇੰਨਾ ਲੱਗ ਜੂ ਤੁਹਾਡਾ ਸਾਲ ਦਾ ਤੇ ਸੀਆਈਐਸਫ ਲਾਵਾਂਗੇ ਕਿਉਂ ਲਾਈਏ ਵੀ ਪੰਜਾਬ ਪੁਲਿਸ ਉਹੀ ਕੰਮ ਫਰੀ ਚ ਕਰ ਰਹੀ ਹੈ ਕਿਉਂ ਸੀਏਐਸ ਇਸ ਸਪਲਾਈ ਇਹ ਵੀ ਕੀ ਜ਼ਰੂਰੀ ਐ ਸੀਐਸ ਇਹ ਸਫ ਤੁਹਾਡੀ ਉਹ ਪੇਡ ਮਿਲਟਰੀ ਐ ਜਾਂ ਪੈਰਾਮਿਲਟਰੀ ਐ ਸਾਨੂੰ ਕਿਉਂ ਮਰੀ ਜੰਨੇ ਹੋ ਵੀ ਪਹਿਲੇ ਲੋ ਸਾਇਰ